ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ਗੁਰੂ ਨਾਨਕ ਦਾ ਜਹਾਜ਼, ਜਿਸ ਨੂੰ Komagata maru ਨਾਮ ਦੇ ਨਾਲ ਵੀ ਜਾਣਿਆ ਜਾਂਦਾ ਹੈ ਜੀ। ਅੱਜ ਕੱਲ੍ਹ ਇਸ ਕਹਾਣੀ ਦੇ ਉੱਤੇ ਬਾਈ ਤਰਸੇਮ ਜੱਸੜ ਉਹਨਾਂ ਨੇ ਫਿਲਮ ਵੀ ਬਣਾਈ ਹੈ ਜੀ, ਜਿਸ ਫਿਲਮ ਦਾ ਨਾਮ ਹੈ ਗੁਰੂ ਨਾਨਕ ਦਾ ਜਹਾਜ਼। ਹਾਂ, ਇਹ ਗੱਲ ਸ਼ੁਰੂ ਹੁੰਦੀ ਹੈ ਵੀਹਵੀਂ ਸਦੀ ਦੇ ਸ਼ੁਰੂਆਤ ਵਿੱਚ, ਜਦ ਪੰਜਾਬੀਆਂ ਦਾ ਕੈਨੇਡਾ ਜਾਣ ਦਾ ਰੁਝਾਨ ਹਜੇ ਸ਼ੁਰੂ ਹੀ ਹੋਇਆ ਸੀ, ਕਿਉਂਕਿ ਬ੍ਰਿਟਿਸ਼ ਸਰਕਾਰ ਦੀ ਫੌਜ ਵਿੱਚ ਕੁਝ ਪੰਜਾਬੀ ਸਿੱਖ ਵੀ ਭਰਤੀ ਸਨ, ਜੋ ਉਸ ਸਮੇਂ ਕੈਨੇਡਾ ਵਿੱਚ ਡਿਊਟੀ ਕਰਿਆ ਕਰਦੇ ਸਨ। ਜਦ ਉਹ ਆਪਦੀ ਡਿਊਟੀ ਪੂਰੀ ਕਰਕੇ ਕੈਨੇਡਾ ਤੋਂ ਪੰਜਾਬ ਵਾਪਸ ਆਉਂਦੇ ਅਤੇ ਆਪਦੇ ਯਾਰਾਂ ਮਿੱਤਰਾਂ ਨੂੰ ਉੱਥੋਂ ਦੇ ਰਾਈ ਦੇ ਸਾਧਨ ਅਤੇ ਆਜ਼ਾਦੀ ਦੇ ਬਾਰੇ ਗੱਲਾਂ ਕਰਦੇ, ਤਾਂ ਇਹਨਾਂ ਗੱਲਾਂ ਤੋਂ ਪ੍ਰਭਾਵਿਤ ਹੋ ਕੇ ਪੰਜਾਬ ਦੇ ਲੋਕਾਂ ਦਾ ਵੀ ਕੈਨੇਡਾ ਜਾ ਕੇ ਰਹਿਣ ਦਾ ਦਿਲ ਕਰਦਾ ਅਤੇ ਇਸ ਤਰ੍ਹਾਂ ਪੰਜਾਬ ਦੇ ਲੋਕਾਂ ਵਿੱਚ ਵੀ ਕੈਨੇਡਾ ਜਾ ਕੇ ਰਹਿਣ ਦਾ ਰੁਝਾਨ ਵਧਿਆ, ਕਿਉਂਕਿ ਉਸ ਵੇਲੇ ਦੋਨੇ ਕੰਟਰੀਆਂ ਇੱਕੋ ਸਰਕਾਰ ਦੇ ਅੰਡਰ ਸਨ, ਇਸ ਲਈ ਉਹਨਾਂ ਨੂੰ ਵੀਜ਼ਾ ਲੈਣ ਦੀ ਜ਼ਰੂਰਤ ਨਹੀਂ ਸੀ ਪੈਂਦੀ। ਇਸ ਤੋਂ ਬਾਅਦ ਪੰਜਾਬੀ ਕੈਨੇਡਾ ਵੱਲ ਜਾਣ ਲੱਗੇ, ਪਰ ਜਦ ਇਸ ਗੱਲ ਦਾ ਪਤਾ ਗੋਰੀ ਸਰਕਾਰ ਨੂੰ ਲੱਗਿਆ ਤਾਂ ਉਹਨਾਂ ਨੇ ਇਹ ਗੱਲ ਨਾ ਬਰਦਾਸ਼ਤ ਕੀਤੀ, ਕਿਉਂਕਿ ਉਹਨਾਂ ਦੇ ਦਿਲ ਵਿੱਚ ਚੁਸਤ ਚਲਾਕੀਆਂ ਤੇ ਭੇਦਭਾਵ ਭਰੇ ਹੋਏ ਸਨ। ਉਹ ਕੈਨੇਡਾ ਨੂੰ ਸਿਰਫ ਗੋਰਿਆਂ ਦਾ ਦੇਸ਼ ਹੀ ਬਣਾਉਣਾ ਚਾਹੁੰਦੇ ਸਨ ਅਤੇ ਇਸ ਤੋਂ ਬਾਅਦ ਗੋਰਿਆਂ ਨੇ ਕੁਝ ਨਵੇਂ ਰੂਲ ਪਾਸ ਕੀਤੇ ਤਾਂ ਕਿ ਪੰਜਾਬੀ ਕੈਨੇਡਾ ਨਾ ਜਾ ਸਕਣ। ਇਹ ਰੂਲ ਸਨ ਕਿ ਕੋਈ ਵੀ ਭਾਰਤੀ ਕੈਨੇਡਾ ਜਾ ਕੇ ਰਹਿ ਸਕਦਾ ਹੈ, ਪਰ ਬਿਨਾਂ ਕਿਤੇ ਰੁਕੇ ਸਿੱਧਾ ਇੱਥੇ ਹੀ ਆਵੇ ਅਤੇ ਜਿਹੜੇ ਵੀ ਜਹਾਜ਼ 'ਤੇ ਉਹ ਸਫ਼ਰ ਕਰਕੇ ਆਉਣਗੇ, ਉਹ ਜਹਾਜ਼ ਉਸੇ ਦੇਸ਼ ਦੀ ਰਜਿਸਟਰ ਕੰਪਨੀ ਦਾ ਹੋਣਾ ਚਾਹੀਦਾ ਹੈ, ਕਿਉਂਕਿ ਉਸ ਵੇਲੇ ਹਵਾਈ ਯਾਤਰਾਵਾਂ ਤਾਂ ਨਹੀਂ ਹੁੰਦੀਆਂ ਸਨ। ਇਸ ਲਈ ਗੋਰੀ ਸਰਕਾਰ ਨੇ ਸਕੀਮ ਖੇਡੀ, ਕਿਉਂਕਿ ਉਸ ਵੇਲੇ ਭਾਰਤ ਕੋਲੇ ਆਪਣੀ ਕੋਈ ਵੀ ਰਜਿਸਟਰ ਕੰਪਨੀ ਨਹੀਂ ਸੀ ਜੋ ਸਮੁੰਦਰੀ ਜਹਾਜ਼ ਦੇ ਬਿਜ਼ਨਸ ਵਿੱਚ ਰਜਿਸਟਰ ਹੋਵੇ। ਗੋਰੇ ਬਹੁਤ ਹੀ ਚਲਾਕ ਸਨ, ਕਿਉਂਕਿ ਉਹ ਚਾਹੁੰਦੇ ਸਨ ਵੀ ਪੰਜਾਬੀਆਂ ਦਾ ਕੈਨੇਡਾ ਜਾ ਕੇ ਬਸਣ ਦਾ ਸੁਪਨਾ ਸੁਪਨਾ ਹੀ ਰਹਿ ਜਾਵੇ। ਪਰ ਇਸ ਤੋਂ ਬਾਅਦ ਜਦ ਇਸ ਗੱਲ ਦਾ ਪਤਾ ਭਾਈ ਗੁਰਦਿੱਤ ਸਿੰਘ ਜੀ ਨੂੰ ਪਤਾ ਲੱਗਿਆ ਜੀ, ਮਲੇਸ਼ੀਆ ਦੇ ਰਹਿਣ ਵਾਲੇ ਸਨ ਅਤੇ ਬਹੁਤ ਹੀ ਰਿਚ ਤੇ ਵੱਡੇ ਬਿਜ਼ਨਸਮੈਨ ਸਨ। ਜਦ ਉਹਨਾਂ ਨੂੰ ਇਸ ਗੱਲ ਦਾ ਪਤਾ ਲੱਗਿਆ ਤਾਂ ਉਹਨਾਂ ਨੇ ਗੁਰੂ ਨਾਨਕ ਨੈਵੀਗੇਸ਼ਨ ਨਾਮ ਦੀ ਕੰਪਨੀ ਰਜਿਸਟਰ ਕਰਵਾਈ ਅਤੇ ਜਾਪਾਨੀ ਕੰਪਨੀ ਤੋਂ ਇੱਕ ਜਹਾਜ਼ ਕਿਰਾਏ ਤੇ ਲਿਆ, ਜਿਸ ਜਹਾਜ਼ ਦਾ ਨਾਮ ਸੀ Komagata maru. ਹਾਂਜੀ, ਇਸ ਤੋਂ ਇਸ ਤੋਂ ਬਾਅਦ ਭਾਈ ਗੁਰਦਿੱਤ ਸਿੰਘ ਜੀ ਨੇ ਇਹ ਅਨਾਉਂਸ ਕਰ ਦਿੱਤਾ ਵੀ ਆਪਾਂ ਗੋਰੀ ਸਰਕਾਰ ਦੀਆਂ ਸਾਰੀਆਂ ਸ਼ਰਤਾਂ ਪੂਰੀਆਂ ਕਰ ਦਿੱਤੀਆਂ ਹਨ, ਹੁਣ ਤੁਸੀਂ ਛੇਤੀ ਤੋਂ ਛੇਤੀ ਟਿਕਟਾਂ ਖਰੀਦੋ ਤੇ ਮੇਰੇ ਨਾਲ ਕੈਨੇਡਾ ਨੂੰ ਚੱਲੋ। ਹਾਂਜੀ, ਇਸ ਤੋਂ ਬਾਅਦ ਇਹ ਸ਼ਿਪ ਤਿੰਨ ਸੌ ਛਿਹੱਤਰ ਯਾਤਰੀਆਂ ਨੂੰ ਨਾਲ ਲੈ ਕੇ ਕੈਨੇਡਾ ਵੱਲ ਨੂੰ ਰਵਾਨਾ ਹੋਇਆ।
ਜਦ ਇਹ ਜਹਾਜ਼ ਕੈਨੇਡਾ ਦੀ ਬੰਦਰਗਾਹ ਵੈਨਕੂਵਰ, ਬ੍ਰਿਟਿਸ਼ ਕੋਲੰਬੀਆ ਆ ਪਹੁੰਚਿਆ ਤਾਂ ਇਸ ਜਹਾਜ਼ ਨੂੰ ਸਮੁੰਦਰ ਤੋਂ ਦੋ ਕਿਲੋਮੀਟਰ ਦੂਰ ਪਿੱਛੇ ਹੀ ਰੁਕਵਾ ਦਿੱਤਾ ਅਤੇ ਉਸ ਵੇਲੇ ਵਿਲੀਅਮ ਚਾਰਲਸ ਨਾਂ ਦਾ ਵਿਅਕਤੀ ਕਹਿੰਦਾ ਹੈ, ਭਾਵੇਂ ਤੁਸੀਂ ਸਾਰੀਆਂ ਸ਼ਰਤਾਂ ਪੂਰੀਆਂ ਕਰ ਲਈਆਂ ਹਨ, ਪਰ ਅਸੀਂ ਫਿਰ ਵੀ ਤੁਹਾਨੂੰ ਆਉਣ ਨਹੀਂ ਦੇ ਸਕਦੇ। ਗੋਰੀ ਸਰਕਾਰ ਨੇ ਇੱਕ ਸੀ ਲਾਈਨ ਸ਼ਿਪ ਮੰਗਵਾਈ ਤਾਂ ਕਿ ਇਸ ਜਹਾਜ਼ ਨੂੰ ਉਸ ਨਾਲ ਖਿੱਚ ਕੇ ਕੈਨੇਡਾ ਦੀ ਹੱਦ ਤੋਂ ਪਾਰ ਕਰ ਦਿੱਤਾ ਜਾਵੇ, ਪਰ ਜਦ ਹੀ ਇਹ ਸੀ ਲਾਈਨ ਸ਼ਿਪ ਇਸ ਜਹਾਜ਼ ਦੇ ਨੇੜੇ ਆਉਂਦੀ ਹੈ ਤਾਂ ਸਿੰਘਾਂ ਨੇ ਕੋਲਿਆਂ ਨਾਲ ਉਹਨਾਂ ਤੇ ਹਮਲਾ ਕਰ ਦਿੱਤਾ ਅਤੇ ਵੀਹ ਤੋਂ ਵੀ ਜ਼ਿਆਦਾ ਕੈਨੇਡੀਅਨ ਪੁਲਿਸ ਵਾਲੇ ਜ਼ਖਮੀ ਹੋ ਗਏ। ਇਸ ਗੱਲ ਤੋਂ ਬਾਅਦ ਕੈਨੇਡੀਅਨ ਘਬਰਾ ਗਈ ਅਤੇ ਉਹਨਾਂ ਨੇ ਜੰਗੀ ਜਹਾਜ਼ ਭੇਜਣ ਦਾ ਫਰਮਾਨ ਜਾਰੀ ਕੀਤਾ। ਜਦ ਇਸ ਗੱਲ ਦਾ ਪਤਾ ਕੈਨੇਡਾ ਵਿੱਚ ਰਹਿ ਰਹੇ ਸਿੱਖ ਭਾਈਆਂ ਨੂੰ ਪਤਾ ਲੱਗਿਆ ਤਾਂ ਉਹ ਰੋਸ ਵਿੱਚ ਧਰਨੇ ਤੇ ਆ ਗਏ। ਸਾਡੇ ਭਾਈਆਂ ਦਾ ਬਾਲ ਵੀ ਵਿੰਗਾ ਹੋਇਆ ਤਾਂ ਅਸੀਂ ਪੂਰੇ ਵੈਨਕੂਵਰ ਸ਼ਹਿਰ ਨੂੰ ਅੱਗ ਲਾ ਦੇ। ਕੈਨੇਡਾ ਦੀ ਸਰਕਾਰ ਅਤੇ ਸਿੱਖਾਂ ਵਿੱਚ ਸਮਝੌਤਾ ਹੋਇਆ ਅਤੇ ਕੁਝ ਕੁ ਸਿੱਖਾਂ ਦੀ ਟੋਲੀ ਨੂੰ ਉਹਨਾਂ ਯਾਤਰੀਆਂ ਨਾਲ ਮਿਲਣ ਦੀ ਇਜਾਜ਼ਤ ਦਿੱਤੀ ਗਈ ਅਤੇ ਇਸ ਤੋਂ ਬਾਅਦ ਕੈਨੇਡਾ ਵਿੱਚ ਭਰਤੀ ਸਿੱਖਾਂ ਨੇ ਜਾ ਕੇ ਉਹਨਾਂ ਯਾਤਰੀਆਂ ਨਾਲ ਗੱਲਬਾਤ ਕੀਤੀ ਅਤੇ ਸਮਝਾਇਆ ਵੀ ਸਰਕਾਰ ਨੇ ਤੁਹਾਡੀ ਨਹੀਂ ਸੁਣਨੀ ਅਤੇ ਖੂਨ ਖਰਾਬੇ ਤੇ ਭੁੱਖਮਰੀ ਨਾਲ ਮਰਨ ਵਜੋਂ ਤੁਸੀਂ ਵਾਪਸ ਹੀ ਚਲੇ ਜਾਓ। ਆਖਰ ਗੁਰਦਿੱਤ ਸਿੰਘ ਜੀ ਨੂੰ ਫਿਰ ਫੈਸਲਾ ਲੈਣਾ ਹੀ ਪਿਆ। ਉਹਨਾਂ ਨੇ ਮੁਸ਼ਕਲਾਂ ਇੱਥੇ ਹੀ ਖਤਮ ਨਹੀਂ ਹੋ ਜਾਂਦੀਆਂ ਹਨ। ਇਸ ਤੋਂ ਬਾਅਦ ਜਦ ਭਾਈ ਗੁਰਦਿੱਤ ਸਿੰਘ ਜੀ ਨੇ ਜਹਾਜ਼ ਨੂੰ ਵਾਪਸ ਇੰਡੀਆ ਵੱਲ ਨੂੰ ਮੋੜ ਲਿਆ ਤਾਂ ਉਹਨਾਂ ਦੇ ਆਉਣ ਤੋਂ ਪਹਿਲਾਂ ਹੀ ਗੋਰੀ ਸਰਕਾਰ ਨੇ ਇੱਕ ਹੋਰ ਐਕਟ ਪਾਸ ਕਰ ਦਿੱਤਾ, ਜਿਸ ਵਿੱਚ ਕਿਹਾ ਕਿ ਕੋਈ ਵੀ ਯਾਤਰੀ ਜਦ ਭਾਰਤ ਆਉਂਦਾ ਹੈ ਤਾਂ ਉਸ ਨੂੰ ਬਿਨਾਂ ਕਿਸੇ ਕੇਸ ਤੋਂ, ਬਿਨਾਂ ਕਿਸੇ ਵਾਰੰਟ ਤੋਂ ਅਰੈਸਟ ਕੀਤਾ ਜਾ ਸਕਦਾ ਹੈ। ਹਾਂਜੀ, ਜਦ ਹੀ ਇਹ ਜਹਾਜ਼ ਕਲਕੱਤੇ ਦੀ ਬਜਬਜ ਘਾਟ ਤੇ ਪਹੁੰਚਿਆ ਤਾਂ ਉੱਥੇ ਤੋਂ ਪਹਿਲਾਂ ਹੀ ਭਾਰੀ ਸੰਖਿਆ ਵਿੱਚ ਪੁਲਿਸ ਤਾਇਨਾਤ ਸੀ ਅਤੇ ਪੁਲਿਸ ਨੇ ਧੱਕੇ ਨਾਲ ਉਹਨਾਂ ਨੂੰ ਉਤਾਰ ਕੇ ਟ੍ਰੇਨ ਵਿੱਚ ਬਿਠਾ ਕੇ ਪੰਜਾਬ ਲਿਜਾਣ ਦੀ ਕੋਸ਼ਿਸ਼ ਕੀਤੀ, ਪਰ ਉਸ ਵੇਲੇ ਸਿੱਖਾਂ ਕੋਲੇ ਇਸ ਜਹਾਜ਼ ਵਿੱਚ ਇੱਕ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਵੀ ਸੀ ਅਤੇ ਸਿੱਖਾਂ ਨੇ ਬੇਨਤੀ ਕੀਤੀ ਵੀ ਇਸ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਨੂੰ ਨੇੜਲੇ ਕਿਸੇ ਗੁਰਦੁਆਰਾ ਸਾਹਿਬ ਵਿੱਚ ਪਹੁੰਚਾ ਦਿੱਤਾ ਜਾਵੇ, ਪਰ ਉਹਨਾਂ ਨੇ ਸਰਕਾਰ ਨੇ ਉਹਨਾਂ ਦੀ ਇੱਕ ਨਾ ਸੁਣੀ ਅਤੇ ਉਹਨਾਂ ਨਿਹੱਥੇ ਯਾਤਰੀਆਂ ਉੱਤੇ ਗੋਲੀਆਂ ਚਲਾ ਦਿੱਤੀਆਂ ਅਤੇ ਪੁਲਿਸ ਰਿਕਾਰਡ ਦੇ ਮੁਤਾਬਿਕ ਇੱਕੀ ਸਿੱਖ ਸ਼ਹੀਦ ਹੋਏ ਹਨ, ਪਰ ਅਸਲ ਗਿਣਤੀ ਪਝੱਤਰ ਤੋਂ ਵੀ ਜ਼ਿਆਦਾ ਹੈ। ਜਦ ਵਿੱਚ ਭਾਈ ਗੁਰਦਿੱਤ ਸਿੰਘ ਜੀ ਅਤੇ ਹੋਰ ਸਾਥੀ ਬਚ ਕੇ ਨਿਕਲਣ ਵਿੱਚ ਕਾਮਯਾਬ ਹੋਏ।
ਇਸ ਤੋਂ ਬਾਅਦ ਭਾਈ ਗੁਰਦਿੱਤ ਸਿੰਘ ਜੀ ਆਜ਼ਾਦੀ ਲਹਿਰ ਵਿੱਚ ਜਾ ਕੇ ਸ਼ਾਮਿਲ ਹੋ ਗਏ। ਜਦ ਇਸ ਘਟਨਾ ਦਾ ਪਤਾ ਕੈਨੇਡਾ ਵਿੱਚ ਰਹਿ ਰਹੇ ਭਾਈ ਮੇਵਾ ਸਿੰਘ ਜੀ ਲੋਪੋਕੇ ਵਾਲੇ ਨੂੰ ਪਤਾ ਲੱਗਿਆ, ਤਾਂ ਉਹਨਾਂ ਨੇ ਦਾ ਬਦਲਾ ਵਿਲੀਅਮ ਚਾਰਲਸ ਨੂੰ ਮਾਰ ਕੇ ਲਿਆ, ਕਿਉਂਕਿ ਇਹ ਉਹੀ ਅਫਸਰ ਸੀ ਜਿਸ ਨੇ ਕੈਨੇਡਾ ਦੀ ਧਰਤੀ ਤੇ ਇਹਨਾਂ ਯਾਤਰੀਆਂ ਨੂੰ ਉਤਰਨ ਨਹੀਂ ਦਿੱਤਾ ਸੀ। ਇਹ ਉਸ ਵੇਲੇ ਇਮੀਗ੍ਰੇਸ਼ਨ ਅਫਸਰ ਸੀ ਅਤੇ ਭਾਈ ਮੇਵਾ ਸਿੰਘ ਜੀ ਲੋਪੋਕੇ ਵਾਲੇ ਨੇ ਇਸ ਨੂੰ ਗੋਲੀਆਂ ਮਾਰ ਕੇ ਗੱਡੀ ਚਾੜ੍ਹ ਦਿੱਤਾ ਤੇ ਇਸ ਤੋਂ ਬਾਅਦ ਉਹਨਾਂ ਨੂੰ ਫਾਂਸੀ ਦੀ ਸਜ਼ਾ ਸੁਣਾਈ ਗਈ। ਭਾਈ ਮੇਵਾ ਸਿੰਘ ਜੀ ਲੋਪੋਂ ਵਾਲੇ ਕੈਨੇਡਾ ਦੀ ਧਰਤੀ ਤੇ ਸ਼ਹੀਦ ਹੋਣ ਵਾਲੇ ਪਹਿਲੇ ਸਿੱਖ ਹੋਏ ਹਨ, ਜਿਨ੍ਹਾਂ ਨੇ ਹੱਸ ਕੇ ਫਾਂਸੀ ਦਾ ਰੱਸਾ ਚੁੰਮਿਆ ਅਤੇ ਸ਼ਹੀਦ ਹੋ ਗਏ। ਹਾਂਜੀ, ਇਹ ਸੀ Komagata maru ਜਹਾਜ਼ ਦੀ ਘਟਨਾ, ਜਿਸ ਤੇ ਅੱਜ ਕੱਲ੍ਹ ਬਾਈ ਤਰਸੇਮ ਜੱਸੜ ਉਹਨਾਂ ਦੀ ਫਿਲਮ ਆ ਰਹੀ ਹੈ। ਜੇਕਰ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ ਜੀ, ਤਾਂ ਕਿ ਇਸ ਤਰ੍ਹਾਂ ਦੀ ਵੀਡੀਓ ਤੁਹਾਨੂੰ ਸਭ ਤੋਂ ਪਹਿਲਾਂ ਦੇਖਣ ਨੂੰ ਮਿਲ ਸਕਣ।